ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya Mal jain ਵੱਲੋਂ। ਸੋ ਕਾਫੀ ਦਿਨ ਹੋ ਗਏ ਆਪਾਂ ਵੀਡੀਓ ਨਹੀਂ ਪਾਈ YouTube ਤੇ। ਸੋ ਕਾਫੀ ਕਸਟਮਰ ਦੇ ਮੈਸੇਜ ਆ ਰਹੇ ਸੀ ਇਸ ਗੱਲ ਦੇ ਕਿ ਭਾਜੀ ਵੀਡੀਓ ਨਹੀਂ ਪਾਈ YouTube channel ਤੇ, ਅਸੀਂ ਵੇਟ ਕਰ ਰਹੇ ਹਾਂ। ਸੋ ਲਓ ਜੀ, ਫਾਈਨਲੀ ਰਸ਼ ਬਹੁਤ ਜ਼ਿਆਦਾ ਰਹਿੰਦਾ ਸੀ ਸ਼ਾਪ ਤੇ, ਟਾਈਮ ਮਿਲਿਆ ਨਹੀਂ। ਸੋਚਿਆ ਹੁਣ ਨਵਾਂ ਸਟਾਕ ਆਇਆ, ਨਾਲ ਦੀ ਨਾਲ ਤੁਹਾਨੂੰ ਰੂਬਰੂ ਕਰਾਉਣਾ। ਸੋ ਸਾਰੇ ਪੀਸ ਮੈਂ ਲੈ ਕੇ ਆਇਆ, ਵੈਰਾਈਟੀ ਸਾਰੀ ਲੈ ਕੇ ਆਇਆ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਪਹਿਲਾਂ ਤਾਂ ਸਾਡਾ YouTube channel subscribe ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ। ਆਪਾਂ ਆਈਟਮਾਂ ਸ਼ੁਰੂ ਕਰਦੇ ਹਾਂ। ਗਿਆਰਾਂ ਸੌ ਪੰਜਾਹ ਦੀ ਰੇਂਜ ਤੋਂ ਸਟਾਰਟਿੰਗ ਕਰਦਾ ਮੈਂ। ਆਹ ਚੈੱਕ ਕਰੋ ਪਹਿਲਾ ਆਰਟੀਕਲ ਗਿਆਰਾਂ ਸੌ ਪੰਜਾਹ ਦੀ ਰੇਂਜ ਦੇ ਵਿੱਚ। ਅਗਰ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ। ਪਹਿਲਾ ਆਰਟੀਕਲ ਆ ਰਿਹਾ ਜੀ ਆਹ ਵਾਲਾ, ਲੈਸ ਵਰਕ ਆ ਰਿਹਾ, ਵੀ ਸ਼ੇਪ ਨੈਕ ਬਣਿਆ ਹੋਇਆ, ਡਿਜੀਟਲ ਪ੍ਰਿੰਟਿੰਗ ਆ ਰਹੀ ਹੈ, ਬਾਟਮ ਤੇ ਵਰਕ ਆ ਰਿਹਾ ਆ, ਪਿਓਰ ਮਸਲੀਨ ਦੀ ਬਾਟਮ ਆ ਰਹੀ ਹੈ, ਬਾਟਮ ਤੇ ਆ ਰਿਹਾ ਥ੍ਰੈਡ ਵਰਕ ਔਰ ਆ ਆ ਰਿਹਾ ਇਹਦਾ ਦੁਪੱਟਾ, ਫੈਂਸੀ ਦੁਪੱਟਾ ਆ ਰਿਹਾ, ਦੁਪੱਟੇ ਤੇ ਸਾਰਾ ਲੈਸ ਵਰਕ। ਰੇਟ ਰਹੇਗਾ ਫਲੈਟ ਰੇਟ ਗਿਆਰਾਂ ਸੌ ਪੰਜਾਹ ਰੁਪਏ ਇਸ ਦਾ। ਇਸ 'ਚ ਤੁਹਾਨੂੰ ਡਿਜ਼ਾਈਨ ਦਿਖਾ ਦਿੰਦਾ ਮੈਂ ਸਾਰੇ, ਇਸ ਦੇ ਡਿਜ਼ਾਈਨ ਬੜੇ ਸੋਹਣੇ ਆਏ ਆ। ਇਸ 'ਚ ਜਿਹੜੇ ਤੁਹਾਨੂੰ ਕਲਰ ਮਿਲਣਗੇ ਉਹ ਮਿਲਣਗੇ ਤਿੰਨ ਰੰਗ, ਤਿੰਨੇ ਰੰਗ ਪਿਆਰੇ ਆ। ਆਪਣਾ ਸਕਰੀਨਸ਼ਾਟ ਲੈ ਲਿਓ ਫਟਾਫਟ। ਜਿਹਦਾ ਮੈਂ ਕੈਲਕੂਲੇਟਰ ਰੱਖੂੰਗਾ ਉਹਦਾ ਕੈਲਕੂਲੇਟਰ ਦਾ ਸਕਰੀਨਸ਼ਾਟ ਲੈਣਾ, ਜਿਹਦਾ ਨਹੀਂ ਰੱਖੂੰਗਾ ਉਹਦਾ ਇਦਾਂ ਹੀ ਲੈ ਲੈਣਾ। ਆਹ ਚੈੱਕ ਕਰੋ, ਇੱਕ ਆ ਰਿਹਾ ਜੀ ਇਸ ਦੇ ਵਿੱਚ ਆਹ ਵਾਲਾ ਗਾਜਰੀ ਜਿਹਾ ਕਲਰ ਆ, ਬੜਾ ਸੋਹਣਾ ਸ਼ੇਡ ਹੈ, ਮਹਿਰੂਨ ਗਾਜਰੀ ਟਾਈਪ ਦਾ ਕਲਰ। ਇੱਕ ਆ ਗਿਆ ਆਹ ਸ਼ੇਡ, ਇੱਕ ਆਏਗਾ ਜੀ ਬਲੂ ਸ਼ੇਡ। ਤਿੰਨ ਰੰਗ ਮਿਲਣਗੇ, ਤਿੰਨੇ ਰੰਗ ਸੋਹਣੇ ਆ। ਗਿਆਰਾਂ ਸੌ ਪੰਜਾਹ ਰੁਪਏ ਦਾ ਪ੍ਰਾਈਸ ਰਹੇਗਾ। ਬੜਾ ਪਿਆਰਾ ਆਰਟੀਕਲ ਹੈ, ਬਿਊਟੀਫੁਲ ਆਰਟੀਕਲ, ਪਿਓਰ ਕਾਟਨ ਦੇ ਵਿੱਚ। ਰੇਟ ਦੇ ਅਕੋਰਡਿੰਗ ਸੂਟ ਸੋਹਣੇ ਨੇ। ਗਿਆਰਾਂ ਸੌ ਪੰਜਾਹ ਰੁਪਏ, ਗਿਆਰਾਂ ਸੌ ਪੰਜਾਹ ਰੁਪਏ। ਸੋ ਆਪਣਾ ਸਕਰੀਨਸ਼ਾਟ ਲੈ ਲਿਓ ਫਟਾਫਟ, ਸਭ ਨੂੰ ਮੇਰੀ ਰਿਕੁਐਸਟ ਹੈ। ਗਿਆਰਾਂ ਸੌ ਪੰਜਾਹ ਰੁਪਏ। ਰੰਗ ਆਊਗਾ ਜੀ ਉਹਦੇ 'ਚ ਬਲੈਕ ਸ਼ੇਡ, ਆਹ ਵੀ ਸ਼ੇਡ ਬੜਾ ਪਿਆਰਾ ਹੈ। ਇੱਕ ਆਊਗਾ ਬਲੈਕ ਕਲਰ। ਗਿਆਰਾਂ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਆਪਣਾ ਸਕਰੀਨਸ਼ਾਟ ਲੈ ਲਓ ਫਟਾਫਟ, ਗਿਆਰਾਂ ਸੌ ਪੰਜਾਹ ਰੁਪਏ। ਬੜਾ ਪਿਆਰਾ ਆਰਟੀਕਲ ਹੈ। ਲੋ ਜੀ, ਅਗਲਾ ਆਰਟੀਕਲ ਚੈੱਕ ਕਰੋ। ਅਗਲਾ ਆਰਟੀਕਲ ਆਊਗਾ ਆਹ ਵਾਲਾ। ਇਹਦੇ ਵਿੱਚ ਚਾਰ ਰੰਗ ਮਿਲਣਗੇ ਤੁਹਾਨੂੰ, ਚਾਰੇ ਰੰਗ ਸੋਹਣੇ ਆ। ਡਿਜ਼ਾਈਨ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਆ। ਆ ਲਓ, ਆਹ ਆ ਰਹੀ ਹੈ ਪ੍ਰਿੰਟਿੰਗ, ਸਾਰਾ ਲੈਸ। ਯਾਰ ਸੂਟ ਨਖਰੇ ਹੀ ਬੜੇ ਕਰਦੇ ਆ ਖੁੱਲਣ ਵਕਤ। ਆਹ ਆ ਰਹੀ ਹੈ ਇਹਦੀ ਬਾਟਮ, ਆ ਕੋਟੇ ਡੋਰੀ ਦਾ ਦੁਪੱਟਾ ਆ ਰਿਹਾ ਜੀ, ਦੁਪੱਟੇ ਤੇ ਲੈਸ ਵਰਕ ਹੈ। ਸੂਟ ਬਹੁਤ ਸੋਹਣੇ ਲੈ ਕੇ ਆਇਆ ਤੁਹਾਡੇ ਵਾਸਤੇ। ਸੋ ਕਾਫੀ ਕਸਟਮਰ ਮੇਰੇ ਨਾਰਾਜ਼ ਹੋ ਰਹੇ ਸੀ, ਭਾਜੀ ਵੀਡੀਓ ਪਾ ਦਿਓ YouTube ਤੇ, YouTube ਤੇ ਵੀਡੀਓ ਪਾ ਦਿਓ। ਲੋ ਜੀ, ਫਾਈਨਲੀ ਅੱਜ ਟਾਈਮ ਮਿਲਿਆ, ਆਪਾਂ ਇੱਕ ਲੌਂਗ ਵੀਡੀਓ ਤੁਹਾਡੇ ਅੱਗੇ ਸ਼ੋਅ ਕਰ ਰਹੇ ਹਾਂ। ਸੋ ਸਾਰੀ YouTube family ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹੁਣ ਆ ਲਓ, ਇੱਕ ਆ ਰਿਹਾ ਗਾਜਰੀ ਪਿੰਕ ਸ਼ੇਡ, ਬੜਾ ਪਿਆਰਾ ਸ਼ੇਡ ਹੈ, ਡਿਫਰੈਂਟ ਸ਼ੇਡ ਹੈ, ਕਲਰ ਬਹੁਤ ਸੋਹਣਾ। ਇੱਕ ਆ ਰਿਹਾ ਇਸ ਬਲੈਕ ਸ਼ੇਡ। ਗਿਆਰਾਂ ਸੌ ਪੰਜਾਹ ਰੁਪਏ ਫਲੈਟ ਰੇਟ ਰਹੇਗਾ। ਆਪਣਾ ਸਕਰੀਨਸ਼ਾਟ ਲਈ ਚੱਲਿਓ ਤੇ ਬਾਏ ਕਰੀ ਚੱਲਿਓ। ਆ ਲਓ, ਗਿਆਰਾਂ ਸੌ ਪੰਜਾਹ ਰੁਪਏ। ਲਓ ਜੀ, ਅਗਲਾ ਆਰਟੀਕਲ ਚੈੱਕ ਕਰੋ ਜੀ।
ਸਾਡੇ ਜਿਹੜੇ ਦੋ ਨੰਬਰ ਆ ਆਰਡਰ ਵਾਲੇ, ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਹੁੰਦੇ ਆ। ਸੋ ਮੇਰੀ ਰਿਕੁਐਸਟ ਹੈ ਕਿ ਡਿਸਕ੍ਰਿਪਸ਼ਨ 'ਚ ਨਿਗਾਹ ਮਾਰ ਲਿਆ ਕਰੋ। ਸੋ ਕਮੈਂਟਾਂ ਦੇ ਵਿੱਚ ਤੁਸੀਂ ਪੁੱਛਦੇ ਹੋ, ਭਾਜੀ ਨੰਬਰ ਕਿਹੜੇ ਤੁਹਾਡੇ, ਨੰਬਰ ਆਪਾਂ ਡਿਸਕ੍ਰਿਪਸ਼ਨ 'ਚ ਪਾ ਦਿੰਦੇ ਹੁੰਦੇ ਆ। ਤੁਸੀਂ ਪੂਰੀ ਡਿਟੇਲ ਦੇਖਿਆ ਕਰੋ, ਉੱਥੇ ਸਾਰੀ ਸ਼ੋਅ ਹੁੰਦੀ ਹੈ। ਆ ਲਓ, ਬਾਟਮ ਦੇ ਕੰਮ ਦੇਖੋ ਕਿੰਨਾ ਸ਼ਾਨਦਾਰ, ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਆ ਰਿਹਾ ਬਾਟਮ ਔਰ ਆ ਰਿਹਾ ਦੁਪੱਟਾ ਕੋਟਡ ਹੋਵੇ। ਇਹਦੇ ਚਾਰ ਰੰਗ ਮਿਲਣਗੇ, ਤਿੰਨ ਡਿਜ਼ਾਈਨ ਲੈ ਕੇ ਆਇਆ ਮੈਂ, ਤਿੰਨ ਡਿਜ਼ਾਈਨ ਸੋਹਣੇ ਆ। ਇੱਕ ਆ ਰਿਹਾ ਬੋਟਲ ਗ੍ਰੀਨ ਸ਼ੇਡ, ਮੂੰਗੀਆ ਰੰਗ, ਦੁਪੱਟੇ ਸੋਹਣੇ ਆ ਨਾ, ਡਿਫਰੈਂਟ ਦੁਪੱਟੇ ਬਣੇ ਹੋਏ ਆ। ਇੱਕ ਆ ਰਿਹਾ ਬਲੂ ਸ਼ੇਡ, ਨੇਵੀ ਬਲੂ, ਇੱਕ ਆਏਗਾ ਬਲੈਕ ਸ਼ੇਡ। ਚਾਰ ਰੰਗ ਮਿਲਣਗੇ, ਚਾਰ ਰੰਗ ਸੋਹਣੇ ਆ। ਗਿਆਰਾਂ ਸੌ ਪੰਜਾਹ ਰੁਪਏ ਫਲੈਟ ਰੇਟ ਇਹਨਾਂ ਦਾ, ਗਿਆਰਾਂ ਸੌ ਪੰਜਾਹ ਪ੍ਰਾਈਸ ਆ। ਆਪਣਾ ਸਕਰੀਨਸ਼ਾਟ ਲੈ ਲਓ ਜਿਹੜਾ ਰੰਗ ਚਾਹੀਦਾ। ਸੂਟ ਕਿਵੇਂ ਲੱਗੇ ਜਰੂਰ ਦੱਸੋ ਕਮੈਂਟ ਕਰਕੇ। ਕਿੰਨੇ ਕਿੰਨੇ ਚੈਨਲ ਸਾਡਾ ਸਬਸਕ੍ਰਾਈਬ ਕਰਿਆ ਹੋਇਆ, ਕਮੈਂਟ ਕਰਕੇ ਜਰੂਰ ਦੱਸਿਓ ਪਲੀਜ਼। ਅੱਜ ਸਭ ਦੇ ਕਮੈਂਟ ਤੇ ਰਿਪਲਾਈ ਕਰੂੰਗਾ ਮੈਂ। ਆ ਲਓ ਜੀ। ਸੋ ਆਪਾਂ ਲਾਈਵ ਵੀ ਹੋਣਾ ਸ਼ੁਰੂ ਕਰ ਦਾਂਗੇ ਜਿੱਦਣ ਆਪਣੇ ਪੰਜਾਹ ਹਜ਼ਾਰ ਸਬਸਕ੍ਰਾਈਬਰ ਹੋ ਗਏ ਨਾ, ਆਪਾਂ ਲਾਈਵ ਸ਼ੁਰੂ ਹੋਣਾ ਕਰ ਦਾਂਗੇ, ਲਾਈਵ ਸ਼ੁਰੂ ਕਰ ਦਾਂਗੇ YouTube ਤੇ। ਲੋ ਜੀ, ਲਾਈਵ ਸਟ੍ਰੀਮ ਚਲਾਵਾਂਗੇ ਫਿਰ। ਆ ਲਓ, ਹੁਣ ਅਗਲੀ ਵੈਰਾਈਟੀ ਚ ਆ ਰਹੀ ਹੈ ਜੀ ਆਈਟਮ, ਤੇਰਾਂ ਸੌ ਪੰਜਾਹ ਦੀ ਰੇਂਜ ਦੇ ਵਿੱਚ ਵੈਰਾਈਟੀ ਲੈ ਕੇ ਆਇਆ। ਆ ਨਿਗਾਹ ਕਰ ਲਓ, ਪ੍ਰੀਮੀਅਮ ਫੈਬਰਿਕ ਆ ਰਿਹਾ, ਪਿਓਰ ਕਾਟਨ, ਫਰੰਟ ਬੈਕ ਦੀ ਪ੍ਰਿੰਟਿੰਗ ਸੇਮ ਆਊਗੀ, ਬਾਜੂ ਤੇ ਪ੍ਰਿੰਟ ਆਊਗਾ, ਮੈਚਿੰਗ ਬਾਟਮ ਆ ਰਹੀ ਹੈ। ਚਾਰ ਰੰਗ ਲੈ ਕੇ ਆਇਆ ਤੇ ਚਾਰੇ ਰੰਗ ਸੋਹਣੇ ਆ। ਦੁਪੱਟਾ ਆ ਰਿਹਾ ਪਿਓਰ ਓਰੀਜਨਲ ਟੈਬੀ ਮਸਲੀਨ ਦਾ, ਪਿਓਰ ਓਰੀਜਨਲ ਟੈਬੀ ਮਸਲੀਨ ਦਾ ਦੁਪੱਟਾ ਆ ਰਿਹਾ। ਤੇਰਾਂ ਸੌ ਪੰਜਾਹ ਰੁਪਏ ਫਲੈਟ ਰੇਟ ਰਹੇਗਾ। ਇਹਦੇ ਡਿਜ਼ਾਈਨ ਤੁਹਾਨੂੰ ਦਿਖਾ ਦਿੰਦਾ ਸਾਰੇ ਮੈਂ। ਆਹ ਦੁਪੱਟੇ ਦੀ ਪ੍ਰਿੰਟਿੰਗ ਆ ਰਹੀ ਹੈ, ਸ਼ੇਡ ਬੜੇ ਪਿਆਰੇ ਆ। ਇੱਕ ਸ਼ੇਡ ਮਿਲੂਗਾ ਇਸ ਬਲੈਕ, ਬੇਸ ਕਲਰ ਸੇਮ ਰਹੇਗਾ, ਪ੍ਰਿੰਟ ਦੇ ਕਲਰ ਚੇਂਜ ਹੋਣਗੇ। ਇੱਕ ਆ ਰਿਹਾ ਬਲੈਕ ਸ਼ੇਡ, ਇੱਕ ਆ ਰਿਹਾ ਏਅਰ ਫੋਰਸ ਮੋਰਪੰਖੀ ਕਲਰ, ਆ ਵੀ ਕਲਰ ਬਹੁਤ ਸੋਹਣਾ। ਆ ਲਓ, ਆ ਆ ਰਿਹਾ। ਸਮਾਣੇ ਤੋਂ ਕੌਣ ਕੌਣ ਵੀਡੀਓ ਦੇਖ ਰਿਹਾ? ਸਾਡੇ ਸ਼ਹਿਰ ਤੋਂ, ਆਪਣੇ ਸ਼ਹਿਰ ਤੋਂ ਕੌਣ ਕੌਣ ਵੀਡੀਓ ਦੇਖ ਰਿਹਾ, ਕਮੈਂਟ ਕਰਕੇ ਜਰੂਰ ਦੱਸਿਓ। ਆ ਲਓ, ਇੱਕ ਆ ਰਿਹਾ ਮਹਿੰਦੀ। ਕਿਹੜੀ ਕਿਹੜੀ ਸਿਟੀ ਤੋਂ ਤੁਸੀਂ ਦੇਖ ਰਹੇ ਹੋ ਵੀਡੀਓ, ਕਿਹੜੇ ਕਿਹੜੇ ਪਿੰਡ ਤੋਂ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ ਪਲੀਜ਼, ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖਦੇ ਹੋ। ਆ ਲਓ, ਇੱਕ ਆ ਰਿਹਾ ਮਹਿੰਦੀ ਸ਼ੇਡ, ਕਲਰ ਬਹੁਤ ਸੋਹਣੇ ਨੇ, ਸਾਰੇ ਰੰਗ ਟੌਪ ਕਲਾਸ ਨੇ। ਇੱਕ ਆ ਰਿਹਾ ਜੀ ਇਸ ਦੇ ਵਿੱਚ ਕਾਪਰ ਜਿਹਾ ਕਲਰ, ਕਾਫੀ ਸ਼ੇਡ, ਇੱਕ ਆਊਗਾ ਕਾਫੀ ਕਲਰ। ਕਲਰ ਤੁਸੀਂ ਕੋਈ ਵੀ ਬਾਈ ਕਰ ਲਓ। ਤੇਰਾਂ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ, ਸਕਰੀਨਸ਼ਾਟ ਲੈ ਲਓ ਫਟਾਫਟ, ਤੇਰਾਂ ਸੌ ਪੰਜਾਹ ਰੁਪਏ।
ਲੋ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ। ਦਿਖਾਈ ਰੋਮੀ ਪਾਇਆ ਮਾੜਾ ਮਾਡਲ। ਪ੍ਰਿੰਟ ਬਹੁਤ ਸੋਹਣਾ, ਦਿਖਾ ਦੇ। ਆ ਆ ਰਿਹਾ ਪ੍ਰਿੰਟ, ਫਰੰਟ ਬੈਕ ਦੀ ਪ੍ਰਿੰਟਿੰਗ ਸੇਮ ਰਹੇਗੀ। ਬਾਜੂ ਤੇ ਪ੍ਰਿੰਟ ਆ ਰਿਹਾ ਆ, ਬੈਕ ਦੀ ਪ੍ਰਿੰਟਿੰਗ ਆ ਰਹੀ ਹੈ। ਮੈਚਿੰਗ ਬਾਟਮ ਰਹੇਗੀ। ਦੁਪੱਟਾ ਕਿੱਥੇ ਗਿਆ? ਆ ਦੁਪੱਟਾ ਆ ਰਿਹਾ ਇਹਦਾ। ਆ ਦੁਪੱਟੇ ਦੀ ਪ੍ਰਿੰਟਿੰਗ ਆ ਰਹੀ ਹੈ। ਦੁਪੱਟਾ ਵੀ ਬੜਾ ਸ਼ਾਨਦਾਰ ਬਣਾ ਹੋਇਆ। ਦੇਖੋ, ਦੁਪੱਟੇ ਦੀ ਪ੍ਰਿੰਟਿੰਗ ਦੇਖੋ। ਇਹਦੇ ਸ਼ੇਡ ਮਿਲਣਗੇ ਚਾਰ ਤੋਂ ਪੰਜ। ਇੱਕ ਰੰਗ ਮਿਲੂਗਾ ਇਹਦੇ ਵਿੱਚ ਆਹ ਵਾਲਾ ਪਿਸਤਾ ਕਲਰ, ਇੱਕ ਰੰਗ ਮਿਲੂਗਾ ਇਹਦੇ ਵਿੱਚ ਆਹ ਵਾਲਾ ਗਾਜਰੀ ਸ਼ੇਡ, ਇੱਕ ਰੰਗ ਮਿਲੂਗਾ ਇਹਦੇ ਵਿੱਚ ਆਹ ਵਾਲਾ ਨਵਾਂ ਜਿਹਾ ਸ਼ੇਡ ਆ ਮਾਊਸ ਜਿਹਾ ਕਲਰ। ਆਪਣਾ ਕਲਰ ਦਾ ਸਕਰੀਨਸ਼ਾਟ ਲੈ ਲਿਓ, ਸਭ ਨੂੰ ਮੇਰੀ ਰਿਕੁਐਸਟ ਹੈ, ਕਲਰ ਦਾ ਸਕਰੀਨਸ਼ਾਟ ਲੈ ਲਿਓ। ਇੱਕ ਵਾਰੀ ਨਿਗਾਹ ਕਰਾ ਦੇ ਰੋਮੀ ਦੁਬਾਰਾ। ਤੇਰਾਂ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ ਜੀ, ਫਲੈਟ ਰੇਟ ਤੇਰਾਂ ਸੌ ਪੰਜਾਹ ਰੁਪਏ। ਲੋ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਤੇਰਾਂ ਸੌ ਪੰਜਾਹ ਵਾਲਾ। ਇਹਦੇ ਚਾਰ ਰੰਗ ਮਿਲਣਗੇ, ਚਾਰੇ ਰੰਗ ਸੋਹਣੇ ਆ, ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਫਰੰਟ ਬੈਕ ਦੀ ਪ੍ਰਿੰਟਿੰਗ ਆ ਰਹੀ ਹੈ। ਇਹ ਥੋੜਾ ਜਿਹਾ ਗਰਲਿਸ਼ ਲੁੱਕ 'ਚ ਵੀ ਚੱਲ ਜਾਏਗਾ, ਆਂਟੀਆਂ ਲਈ ਵੀ ਚੱਲ ਜਾਏਗਾ। ਬੜਾ ਸੋਹਣਾ ਆਰਟੀਕਲ ਹੈ। ਬਾਜੂ ਤੇ ਪ੍ਰਿੰਟ ਆ ਰਿਹਾ, ਦੁਪੱਟਾ ਬਹੁਤ ਸੋਹਣਾ। ਆਹ ਦੁਪੱਟੇ ਦੀ ਪ੍ਰਿੰਟਿੰਗ ਆ ਰਹੀ ਹੈ। ਪਿਓਰ ਟੈਬੀ ਮਸਲੀਨ ਦਾ ਦੁਪੱਟਾ ਆ ਰਿਹਾ, ਡਿਜੀਟਲ ਪ੍ਰਿੰਟ, ਸ਼ੇਡ ਬਹੁਤ ਸੋਹਣਾ। ਇਹਦੇ ਸ਼ੇਡ ਬੜੇ ਪਿਆਰੇ ਮਿਲਣਗੇ ਤੁਹਾਨੂੰ। ਚਾਰ ਰੰਗ ਨੇ ਇਹਦੇ, ਚਾਰੇ ਰੰਗ ਪਿਆਰੇ ਨੇ। ਆ ਲਓ, ਇੱਕ ਆ ਰਿਹਾ ਗੋਲਡਨ ਸ਼ੇਡ, ਐਦਾਂ ਹੀ ਲੈ ਲਓ ਸਕਰੀਨਸ਼ਾਟ, ਉਹ ਵੀ ਦਿਖਾ ਦੇ। ਇੱਕ ਆ ਰਿਹਾ ਇਹਦੇ ਵਿੱਚ ਆਹ ਵਾਲਾ ਓਨੀਅਨ ਜਿਹਾ ਕਲਰ, ਇੱਕ ਆ ਰਿਹਾ ਇਹਦੇ ਵਿੱਚ ਆਹ ਵਾਲਾ ਜ਼ਹਿਰ ਮੋਰਾ ਰੰਗ, ਇੱਕ ਆ ਰਿਹਾ ਪਰਪਲ ਸ਼ੇਡ। ਚਾਰ ਪੰਜ ਰੰਗ ਆ ਗਏ ਜੀ, ਪੰਜੇ ਦੇ ਪੰਜੇ ਰੰਗ ਸੋਹਣੇ ਆ। ਤੇਰਾਂ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ, ਸਕਰੀਨਸ਼ਾਟ ਲੈ ਲਓ। ਓਕੇ ਓਕੇ ਅਗਲਾ ਡਿਜ਼ਾਈਨ ਆ ਰਿਹਾ ਜੀ ਤੇਰਾਂ ਸੌ ਪੰਜਾਹ ਦੇ ਵਿੱਚ ਆਹ ਵਾਲਾ, ਆ ਵੀ ਡਿਜ਼ਾਈਨ ਬੜਾ ਪਿਆਰਾ, ਬਿਊਟੀਫੁਲ ਡਿਜ਼ਾਈਨ ਹੈ ਜੀ। ਆ ਲਓ, ਆਹ ਆ ਰਿਹਾ ਤੇਰਾਂ ਸੌ ਪੰਜਾਹ ਦੇ ਰੇਂਜ ਦੇ ਵਿੱਚ ਡਿਜ਼ਾਈਨ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ, ਦੁਪੱਟੇ ਦੀ ਪ੍ਰਿੰਟਿੰਗ ਦੇਖੋ। ਸ਼ੇਡ ਬੜੇ ਪਿਆਰੇ ਮਿਲਣਗੇ, ਚਾਰ ਰੰਗ ਮਿਲਣਗੇ ਤੇ ਚਾਰੇ ਰੰਗ ਪਿਆਰੇ ਆ। ਇੱਕ ਰੰਗ ਮਿਲੂਗਾ ਆਹ ਵਾਲਾ ਮਾਊਸ ਜਿਹਾ ਕਲਰ, ਨਵਾਂ ਸ਼ੇਡ ਹੈ। ਇੱਕ ਰੰਗ ਆਏਗਾ ਆਹ ਵਾਲਾ ਬਲੂ ਫਰੋਜ਼ੀਆ ਸ਼ੇਡ ਆ, ਬੜਾ ਪਿਆਰਾ ਡਿਫਰੈਂਟ ਸ਼ੇਡ ਹੈ। ਇੱਕ ਆਊਗਾ ਆਹ ਵਾਲਾ ਪਿਸਤਾ ਕਲਰ। ਚਾਰ ਰੰਗ ਨੇ, ਚਾਰੇ ਰੰਗ ਪਿਆਰੇ ਨੇ, ਕੋਈ ਵੀ ਰੰਗ ਤੁਸੀਂ ਬਾਏ ਕਰ ਲਓ, ਚਾਰੇ ਕਲਰ ਪਿਆਰੇ ਨੇ। ਤੇਰਾਂ ਸੌ ਪੰਜਾਹ ਰੁਪਏ ਫਲੈਟ ਰੇਟ ਰਹੇਗਾ, ਸਕਰੀਨਸ਼ਾਟ ਲੈ ਲਓ। ਹਾਂ ਵੀ ਕੀ ਚਾਹੀਦਾ ਤੁਹਾਨੂੰ?
ਉਹ ਲੈਸ ਵਾਲਾ ਪੀਸ ਨਹੀਂ ਕੋ
ਓ ਯਾਰ ਤੁਸੀਂ ਕੀ। ਅਗਲਾ ਡਿਜ਼ਾਈਨ ਆ ਰਿਹਾ ਜੀ ਤੇਰਾਂ ਸੌ ਪੰਜਾਹ ਦੀ ਰੇਂਜ ਦੇ ਵਿੱਚ ਆਹ ਵਾਲਾ, ਉਹ ਚਾਰੇ ਰੰਗ ਤੁਸੀਂ ਤੁਹਾਨੂੰ ਦਿਖਾ ਦੇ। ਅਗਲਾ ਡਿਜ਼ਾਈਨ ਚੈੱਕ ਕਰ ਲਓ।
ਆ ਆ ਰਿਹਾ ਪ੍ਰਿੰਟ, ਆ ਆ ਰਿਹਾ ਇਹਦਾ ਦੁਪੱਟਾ। ਕਿੰਨੇ ਦੀ ਹੋ ਗਈ ਵੀਡੀਓ?
ਬੀੜੀ।
ਆਹ ਦੁਪੱਟਾ ਆ ਰਿਹਾ, ਤੇਰਾਂ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਇਹਦੇ ਚਾਰ ਪੰਜ ਰੰਗ ਨੇ, ਤੁਹਾਨੂੰ ਦਿਖਾ ਦਿੰਦਾ ਮੈਂ। ਇੱਕ ਰੰਗ ਮਿਲੂਗਾ ਆਹ ਵਾਲਾ, ਆਹ ਵੀ ਰੰਗ ਸੋਹਣਾ ਹੈ, ਮਹਿੰਦੀ ਕਲਰ। ਆਹ ਆ ਗਿਆ ਮਹਿੰਦੀ ਸ਼ੇਡ। ਇੱਕ ਆਏਗਾ ਜਾਮਨੀ ਕਲਰ, ਆਹ ਵੀ ਕਲਰ ਬੜਾ ਪਿਆਰਾ, ਪਰਪਲ, ਡਾਰਕ ਪਰਪਲ ਸ਼ੇਡ। ਇੱਕ ਆ ਗਿਆ ਮਸਟਰਡ ਕਲਰ। ਚਾਰ ਪੰਜ ਰੰਗ ਨੇ, ਤੇਰਾਂ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਫਲੈਟ ਰੇਟ, ਸਕਰੀਨਸ਼ਾਟ ਲੈ ਲਓ ਜੀ। ਬੜੇ ਪਿਆਰੇ ਆਰਟੀਕਲ ਨੇ, ਤੇਰਾਂ ਸੌ ਪੰਜਾਹ ਰੁਪਏ। ਰੋਮੀ ਨਿਗਾਹ ਕਰਾ ਦੇ। ਲਓ ਜੀ, ਤੇਰਾਂ ਸੌ ਪੰਜਾਹ ਰੁਪਏ। ਲਓ ਜੀ, ਅਗਲੀ ਵੈਰਾਈਟੀ ਚੈੱਕ ਕਰੋ ਜੀ। ਅਗਲੀਆਂ ਹੁਣ ਆਉਣਗੀਆਂ ਕੈਟਲੋਗਾਂ, ਕੈਟਲੋਗਾਂ ਦੇਖ ਲਓ। ਇਹਦਾ ਕੈਲਕੂਲੇਟਰ ਸਕਰੀਨਸ਼ਾਟ ਨਾਲ ਲੈਣਾ। ਟੀ ਐਮ ਬ੍ਰਾਂਡ ਦੀ ਤਿੰਨ ਮੀਟਰ ਦੀ ਸ਼ਰਟ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਤੁਹਾਨੂੰ ਮੈਂ ਡਿਜ਼ਾਈਨਿੰਗ ਦਿਖਾ ਦਿੰਦਾ। ਇਹ ਬਾਜੂ ਨੇ ਰੋਮੀ ਇਹ ਹਨਾ।
ਹੂੰ।
ਆਹ ਆਏਗੀ ਇਹਦੀ ਫਰੰਟ ਦੀ ਡਿਜ਼ਾਈਨਿੰਗ, ਆਹ ਫਰੰਟ ਦੀ ਡਿਜ਼ਾਈਨਿੰਗ ਆ ਰਹੀ ਹੈ ਜੀ। ਕਿਹੜੇ ਹਿਸਾਬ ਨਾਲ ਬਣਿਆ ਯਾਰ ਪੀਸ?
ਓਪਨ ਆਊਟ ਦੇਖ।
ਫੋਟੋ ਦੇਖ। ਹਾਂ, ਆਹੀ ਹੈ, ਘੇਰਾ ਹੀ ਹੈ। ਹਾਂ, ਇਹ ਘੇਰਾ, ਇਹ ਘੇਰਾ ਆਊਗਾ, ਆਹ ਸਾਹਮਣੇ ਘੇਰਾ, ਆ ਘੇਰਾ ਆ ਰਿਹਾ ਜੀ। ਮੋਡਲ ਦੇ ਫੋਟੋ ਤੇ ਪਾਇਆ ਦਿਖਾ ਦੇ। ਐਦਾਂ ਬਣੇਗਾ। ਇਹਦੀ ਬਾਟਮ ਤੇ ਡਿਜ਼ਾਈਨ ਬਣਿਆ ਹੋਇਆ, ਤੁਹਾਨੂੰ ਮੈਂ ਬਾਟਮ ਵੀ ਦਿਖਾਊਂਗਾ। ਅੱਛਾ, ਟੀ ਐਮ ਬ੍ਰਾਂਡ ਹੈ, ਸਭ ਤੋਂ ਪ੍ਰੀਮੀਅਮ ਫੈਬਰਿਕ ਹੈ, ਇਸ ਤੋਂ ਉੱਪਰ ਬ੍ਰਾਂਡ ਨਹੀਂ ਕੋਈ ਬਣਿਆ ਹੋਇਆ ਤੱਕ। ਆ ਲਓ, ਆ ਆ ਰਿਹਾ ਇਹਦਾ ਬਾਜੂ ਦੇ ਡਿਜ਼ਾਈਨ। ਤਿੰਨ ਮੀਟਰ ਦੀ ਸ਼ਰਟ ਰਹੇਗੀ। ਜਿਹੜਾ ਜਿਹੜੇ ਹੈਲਦੀ ਆ ਉਹਨਾਂ ਦਾ ਐਨ ਪਲੱਸ ਸਾਈਜ਼ ਪੂਰਾ ਬਣੂਗਾ ਇਹ। ਔਰ ਦੁਪੱਟਾ ਆ ਰਿਹਾ ਬੜਾ ਪਿਆਰਾ, ਟੂ ਬਾਈ ਟੂ ਦਾ ਦੁਪੱਟਾ ਆ ਰਿਹਾ ਪਿਓਰ ਵਿਸਕੋਸ ਦਾ। ਆ ਦੇਖੋ ਦੁਪੱਟੇ ਦੀ ਪ੍ਰਿੰਟਿੰਗ ਦੇਖੋ। ਆ ਆਏਗਾ ਇਹਦਾ ਬਾਟਮ ਦੇ ਡਿਜ਼ਾਈਨ। ਆ ਦਿਖਾ ਦੇ ਰੋਮੀ ਪਾਇਆ ਮਾਡਲ ਦੇ। ਆਹ ਬਾਟਮ ਦੇ ਡਿਜ਼ਾਈਨ ਆਊਗਾ ਦੇਖੋ। ਜਿਹੜੀ ਇਹਦੀ ਰੇਂਜ ਰਹੇਗੀ ਉਹ ਤਿੰਨ ਮੀਟਰ ਪ੍ਰੀਮੀਅਮ ਕੁਆਲਿਟੀ ਹੈ। ਇਹ ਸਭ ਤੋਂ ਹਾਈ ਲੈਵਲ ਦਾ ਬ੍ਰਾਂਡ ਹੈ, T M brand, ਸਾਈਬਾ ਬ੍ਰਾਂਡ, ਸਾਈਬਾ ਬ੍ਰਾਂਡ ਦੀ ਹੈ ਇਹ।
ਸਾਈਬਾ।
ਜਿਹੜਾ ਇਹਦਾ ਪ੍ਰਾਈਸ ਰਹੇਗਾ ਛੱਬੀ ਸੌ ਰੁਪਏ, ਛੱਬੀ ਸੌ ਰੁਪਏ ਦਾ ਪ੍ਰਾਈਸ ਰਹੇਗਾ। ਇਹਦੇ ਡਿਜ਼ਾਈਨ ਤੁਹਾਨੂੰ ਸਾਰੇ ਦਿਖਾ ਦਿੰਦਾ ਮੈਂ। ਕਲਰ ਆਣਗੇ ਇਸ 'ਚ, ਇੱਕ ਆਊਗਾ ਆਹ ਵਾਲਾ ਸ਼ੇਡ, ਪਰਪਲ ਸ਼ੇਡ, ਛੱਬੀ ਸੌ ਰੁਪਏ ਇਸ ਦਾ ਪ੍ਰਾਈਸ ਰਹੇਗਾ ਜੀ। ਇੱਕ ਆ ਰਿਹਾ ਪਰਪਲ ਸ਼ੇਡ, ਆਹ ਕਲਰ ਬਹੁਤ ਸੋਹਣਾ। ਆਹ ਬਾਟਮ ਆ ਰਹੀ ਹੈ ਇਹਦੀ, ਆਹ ਦੇਖੋ ਬਾਟਮ ਸੇਮ ਆ ਰਹੀ ਹੈ, ਆਹ ਦੁਪੱਟਾ ਆ ਰਿਹਾ। ਛੱਬੀ ਸੌ ਰੁਪਏ ਪ੍ਰਾਈਸ ਰਹੇਗਾ। ਕਲਰ ਦੇਖ ਲਓ, ਜਿਹੜੇ ਰੰਗ ਤੁਹਾਨੂੰ ਚਾਹੀਦੇ ਬਾਏ ਕਰ ਦਿਓ। ਇਹ ਸਭ ਤੋਂ ਪ੍ਰੀਮੀਅਮ ਫੈਬਰਿਕ ਹੈ ਜੀ, ਹਾਈ ਲੈਵਲ ਬ੍ਰਾਂਡ ਹੈ, ਸਾਈਬਾ ਬ੍ਰਾਂਡ ਦੀ ਕੈਟਲੌਗ ਲੈ ਕੇ ਆਇਆ। ਆਹ ਚੈੱਕ ਕਰੋ, ਅਗਲਾ ਆ ਰਿਹਾ ਲੈਮਨ ਸ਼ੇਡ, ਆਹ ਵੀ ਕਲਰ ਬਹੁਤ ਸੋਹਣਾ।
ਅਗਲਾ ਆ ਰਿਹਾ ਲੈਮਨ ਸ਼ੇਡ, ਆ ਵੀ ਕਲਰ ਪਿਆਰਾ ਹੈ। ਅਗਲਾ ਆ ਗਿਆ ਆ ਨਵਾਂ ਜਿਹਾ ਸ਼ੇਡ ਹੈ, ਬਿਸਕੁਟੀ ਜਿਹਾ ਕਲਰ ਹੈ, ਯੂਨੀਕ ਜਿਹਾ ਸ਼ੇਡ ਹੈ। ਆ ਆ ਗਿਆ ਬਿਸਕੁਟੀ ਕਲਰ, ਆ ਵੀ ਕਲਰ ਬਹੁਤ ਸੋਹਣਾ, ਡਿਫਰੈਂਟ ਜਿਹਾ ਸ਼ੇਡ ਹੈ। ਇਹ ਟੀ ਐਮ ਬ੍ਰਾਂਡ ਹੈ ਜੀ, ਹਾਈ ਲੈਵਲ ਕੁਆਲਿਟੀ ਹੈ। ਬਾਜੂ ਦਾ ਕੱਪੜਾ ਐਕਸਲ, ਤਿੰਨ ਮੀਟਰ ਦੀ ਸ਼ਰਟ ਹੈ, ਸਾਢੇ ਪੰਜ ਮੀਟਰ ਤੋਂ ਪਲੱਸ ਫੈਬਰਿਕ ਹੋਊਗਾ ਇਹਦਾ। ਆ ਦੇਖੋ, ਪਿਓਰ ਵਿਸਕੋਸ ਦੇ ਦੁਪੱਟੇ ਨੇ। ਆ ਦੇਖੋ, ਦੁਪੱਟਿਆਂ ਦਾ ਸਟੱਫ ਨਵਾਂ ਬਿਲਕੁਲ। ਆ ਲਓ, ਅਗਲਾ ਆਏਗਾ ਗ੍ਰੇ ਸ਼ੇਡ। ਕਲਰ ਦੇਖੋ ਕਿੰਨਾ ਲਾਜਵਾਬ ਹੈ। ਆ ਆ ਗਿਆ ਗ੍ਰੇ ਸ਼ੇਡ, ਆ ਆ ਗਿਆ ਪੀਚ ਕਲਰ। ਇਹਦਾ ਪ੍ਰਾਈਸ ਰਹੇਗਾ ਛੱਬੀ ਸੌ ਰੁਪਏ। ਮੈਂ ਤੁਹਾਨੂੰ ਪ੍ਰੋਪਰ ਓਪਨ ਕਰਕੇ ਦਿਖਾ ਦਿੰਦਾ ਵੀ ਪੀਸ। ਆ ਦੇਖੋ, ਆ ਆਏਗਾ ਇਹਦਾ ਫਰੰਟ। ਇਹਦੇ ਬਾਜੂ ਦਾ ਕੱਪੜਾ ਐਕਸਟਰਾ ਦਿੱਤਾ ਹੋਇਆ, ਜਿਹੜਾ ਘੇਰੇ ਤੇ ਲੈਸ ਵਰਕ ਹੈ ਨਾ, ਇਹ ਇਹ ਬਾਜੂ ਤੇ ਲੱਗੇਗੀ। ਇਹ ਬਾਜੂ ਵਾਸਤੇ ਦਿੱਤੀ ਹੋਈ ਡਿਜ਼ਾਈਨ। ਇੱਕ ਵਾਰ ਤੁਹਾਨੂੰ ਮੈਂ ਮਾਡਲ ਦੇ ਪਾਇਆ ਵੀ ਦਿਖਾ ਦਿੰਦਾ ਪੀਸ, ਉਹ ਵੀ ਨਿਗਾਹ ਕਰਾ ਦੇ। ਸਹੀ ਦਿਖ ਰਿਹਾ? ਆਹ ਆ ਰਿਹਾ ਦੁਪੱਟਾ, ਆ ਗਿਆ ਪੀਚ। ਛੱਬੀ ਸੌ ਰੁਪਏ ਪ੍ਰਾਈਸ ਰਹੇਗਾ। ਕੈਲਕੂਲੇਟਰ ਮੈਂ ਰੱਖ ਦਿੰਦਾ, ਸਕਰੀਨਸ਼ਾਟ ਲੈ ਲਿਓ। ਛੱਬੀ ਸੌ ਰੁਪਏ ਪ੍ਰਾਈਸ ਆ ਰਿਹਾ ਜੀ, ਸਕਰੀਨਸ਼ਾਟ ਲੈ ਲਿਓ ਜਿਹੜਾ ਚਾਹੀਦਾ ਹੋਇਆ। ਪ੍ਰੀਮੀਅਮ ਫੈਬਰਿਕ ਹੈ, ਕੱਪੜਾ ਐਨ ਟੌਪ ਕਲਾਸ ਹੈ, ਮਲਾਈ ਵਰਗਾ ਕੱਪੜਾ ਪਿਆ, ਐਨ ਸੌਫਟ। ਆ ਲਓ, ਗ੍ਰੇ ਸ਼ੇਡ ਵੀ ਚੈੱਕ ਕਰ ਲਓ। ਰੋਮੀ, ਆ ਵੀ ਮਾਡਲ ਦੇ ਪਾਇਆ ਦਿਖਾ ਦੇ। ਛੱਬੀ ਸੌ ਰੁਪਏ ਪ੍ਰਾਈਸ ਰਹੇਗਾ ਜੀ। ਦਿਖਾ ਦੇ ਰੋਮੀ, ਛੱਬੀ ਸੌ ਰੁਪਏ ਪ੍ਰਾਈਸ ਰਹੇਗਾ। ਇੱਦਾਂ ਹੀ ਲੈ ਲਓ ਹੁਣ ਸਕਰੀਨਸ਼ਾਟ, ਹੁਣ ਯਾਦ ਰਹੇਗਾ ਥੋੜਾ ਜਿਹਾ। ਕਲਰ ਦੇਖ ਲਓ ਕੋਈ ਵੀ ਲੈਣਾ ਜੀ, ਕਲਰ ਤੁਹਾਨੂੰ ਸਾਰੇ ਦਿਖਾਤੇ ਮੈंने। ਲੋ ਜੀ, ਅਗਲੀ ਕੈਟਲੌਗ ਚੈੱਕ ਕਰ ਲਓ। ਹੁਣ ਅਗਲੀ ਕੈਟਲੌਗ ਆ ਰਹੀ ਆ ਆਰ ਕੰਡੀ ਦੀ। ਇਹ ਆਰ ਕੰਡੀ, ਪਿਓਰ ਆਰ ਕੰਡੀ ਦੀ ਕੈਟਲੌਗ ਲੈ ਕੇ ਆਇਆ। ਇਹ ਵੀ ਸਾਈਬਾ ਦੀ ਆਏਗੀ, ਸਮੀਰਾ ਦੀ, ਟੀਐਮ ਦੀ, ਟੀਐਮ ਬ੍ਰਾਂਡ ਦੀ, ਟੀਐਮ ਬ੍ਰਾਂਡ ਦੀ। ਲੋ ਜੀ, ਸਭ ਤੋਂ ਹਾਈ ਫਾਈ ਬ੍ਰਾਂਡ ਹੈ। ਤਿੰਨ ਮੀਟਰ ਦੀ ਸ਼ਰਟ ਆ ਰਹੀ ਹੈ, ਸ਼ਰਟ ਤੇ ਸਾਰਾ ਵਰਕ ਕਰਿਆ ਹੋਇਆ, ਲਾਈਨਿੰਗ ਦਿੱਤੀ ਹੋਈ ਹੈ ਨਾਲ ਜੀ, ਲਾਈਨਿੰਗ ਵਿੱਚ ਅਟੈਚ ਹੈ ਇਹਦੇ। ਜਿਹੜੀ ਲਾਈਨਿੰਗ ਲੱਗੇਗੀ ਸ਼ਰਟ ਦੀ, ਉਹ ਨਾਲ ਹੈ। ਆ ਚੈੱਕ ਕਰੋ ਬਾਟਮ, ਇਹਦੀ ਬਾਟਮ ਮਾਡਲ ਦੇ ਪਾਇਆ। ਆ ਆ ਰਿਹਾ ਇਹਦਾ ਦੁਪੱਟਾ। ਓਏ ਹੋਏ ਹੋਏ, ਦੁਪੱਟਾ ਦੇਖੋ, ਦੁਪੱਟੇ ਦਾ ਸਟੱਫ ਬਿਲਕੁਲ ਨਵਾਂ, ਨਵੇਂ ਨਵੇਂ ਫੈਬਰਿਕ ਨੇ ਦੁਪੱਟੇ ਦੇ। ਦੁਪੱਟੇ ਦੀ ਪ੍ਰਿੰਟਿੰਗ, ਦੁਪੱਟੇ ਦੀ ਸਾਰੀ ਵੀਵਿੰਗ ਆ ਰਹੀ ਹੈ। ਜਿਹੜਾ ਇਹਦਾ ਰੇਟ ਰਹੇਗਾ, ਉਹ ਤਿੰਨ ਹਜ਼ਾਰ ਰੁਪਏ ਰਹੇਗਾ। ਆ ਦੇਖੋ, ਕਲਰ ਚੈੱਕ ਕਰੋ। ਇੱਕ ਆ ਰਿਹਾ ਪਰਪਲ ਸ਼ੇਡ, ਆਪਾਂ ਓਪਨ ਹੀ ਕਰ ਦਿੰਦੇ ਆ ਇਹ ਕਲਰ। ਪਰਪਲ ਕਲਰ ਆ ਗਿਆ, ਤਿੰਨ ਮੀਟਰ ਦੀ ਸ਼ਰਟ, ਆਰ ਕੰਡੀ ਦੀ ਇਹ ਕੈਟਲੌਗ ਆਈ ਹੈ। ਹਾਈ ਲੈਵਲ ਬ੍ਰਾਂਡ ਹੈ ਟੀਐਮ ਬ੍ਰਾਂਡ। ਗੂਗਲ ਤੇ ਭਾਵੇਂ ਸਰਚ ਕਰ ਲਿਓ ਟੀਐਮ ਬ੍ਰਾਂਡ। ਆ ਲਓ, ਇੱਕ ਆ ਰਿਹਾ ਜੀ ਆਹ ਵਾਲਾ ਬੜਾ ਪਿਆਰਾ ਸ਼ੇਡ, ਨਵਾਂ ਜਿਹਾ ਰੰਗ ਹੈ, ਸੀ ਗ੍ਰੀਨ ਜਿਹਾ ਸ਼ੇਡ ਆ, ਬੜਾ ਸੋਹਣਾ ਸ਼ੇਡ ਹੈ। ਇੱਕ ਆ ਰਿਹਾ ਆ ਸ਼ੇਡ, ਇੱਕ ਆ ਰਿਹਾ ਗ੍ਰੇ ਸ਼ੇਡ, ਇੱਕ ਆ ਗਿਆ ਗ੍ਰੇ ਸ਼ੇਡ। ਕਲਰ ਦੇਖੋ ਕਿੰਨੇ ਮਸਤ ਕਲਰ ਨੇ ਇਹਦੇ, ਐਨ ਟੌਪ ਕਲਾਸ ਕਲਰ ਨੇ। ਇੱਕ ਆਏਗਾ ਜੀ ਔਰੇਂਜ ਸ਼ੇਡ, ਔਰੇਂਜ ਪੀਚ ਜਿਹਾ ਕਲਰ, ਬੜਾ ਪਿਆਰਾ ਸ਼ੇਡ ਹੈ। ਆ ਵੀ ਕਲਰ ਬੜਾ ਪਿਆਰਾ ਹੈ। ਆ ਗਿਆ ਔਰੇਂਜ ਪੀਚ ਕਲਰ। ਇੱਕ ਆਏਗਾ ਜੀ ਯੈਲੋ ਸ਼ੇਡ, ਮੈਂਗੋ ਜਿਹਾ ਕਲਰ। ਆ ਵੀ ਕਲਰ ਬਹੁਤ ਸੋਹਣਾ। ਤੁਸੀਂ ਕਲਰ ਦਾ ਸਕਰੀਨਸ਼ਾਟ ਕੋਈ ਵੀ ਲੈ ਲਓ। ਤਿੰਨ ਹਜ਼ਾਰ ਰੁਪਏ ਇਸ ਦਾ ਪ੍ਰਾਈਸ ਰਹੇਗਾ ਆਰਕੰਡੀ ਦੀ ਟੀਐਮ ਬ੍ਰਾਂਡ ਦੀ ਕੈਟਲੌਗ ਦਾ ਤਿੰਨ ਹਜ਼ਾਰ ਰੁਪਏ। ਦੁਪੱਟਾ ਦੇਖੀ ਕਿੰਨਾ ਸੋਹਣਾ। ਜਿਨ੍ਹਾਂ ਨੂੰ ਹਾਈ ਫਾਈ ਸੂਟ ਚਾਹੀਦੇ ਆ ਨਾ, ਹਾਈ ਫਾਈ, ਉਹ ਚੀਜ਼ਾਂ ਨੇ ਇਹ। ਲੋ ਜੀ, ਅਗਲੀ ਕੈਟਲੌਗ ਚੈੱਕ ਕਰੋ ਜੀ। ਵਾਹ ਜੀ ਵਾਹ, ਪ੍ਰੀਮੀਅਮ ਫੈਬਰਿਕ ਨਿਗਾਹ ਕਰਾ ਦੇ। ਤੁਸੀਂ ਪ੍ਰਿੰਟਿੰਗ ਚੈੱਕ ਕਰੋ, ਪਾਕਿਸਤਾਨੀ ਪ੍ਰਿੰਟਿੰਗ ਹੈ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਆਹ ਆ ਰਹੀ ਹੈ ਸ਼ਰਟ ਦੀ ਪ੍ਰਿੰਟਿੰਗ, ਫਰੰਟ ਬੈਕ ਦੀ ਪ੍ਰਿੰਟਿੰਗ ਸੇਮ ਆਊਗੀ। ਸਾਰਾ ਵਰਕ ਕਰਿਆ ਪ੍ਰਿੰਟ ਤੇ ਔਰ ਪਿਓਰ ਟੂ ਬਾਈ ਟੂ ਕੋਟਨ ਦਾ ਮਲ ਦਾ ਦੁਪੱਟਾ ਆ ਰਿਹਾ ਪ੍ਰੀਮੀਅਮ ਦੇ ਵਿੱਚ। ਰੋਮੀ, ਮਾਡਲ ਦੇ ਪਾਇਆ ਦਿਖਾ ਦੇ ਪੀਸ। ਜਿਹੜਾ ਇਹਦਾ ਰੇਟ ਰਹਿਣਾ, ਉਹ ਰਹਿਣਾ ਬਿਲਕੁਲ ਘੱਟ, ਇਹ ਤਾਂ ਘੱਟ ਰੇਂਜ ਦੇ ਵਿੱਚ ਹੈ, ਤੇਰਾਂ ਸੌ ਪੰਜਾਹ ਰੁਪਏ। ਤੇਰਾਂ ਸੌ ਪੰਜਾਹ ਦੀ ਰੇਂਜ ਦੇ ਵਿੱਚ ਕੈਟਲੌਗ ਲੈ ਕੇ ਆਇਆ ਇਹ। ਤੇਰਾਂ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਰਹੇਗਾ। ਸ਼ੇਡ ਚੈੱਕ ਕਰੋ, ਇੱਕ ਆ ਰਿਹਾ ਪਰਪਲ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ ਆ। ਮਾਡਲ ਦੇ ਪਾਇਆ ਦਿਖਾ ਦੇ ਰੋਮੀ। ਤੇਰਾਂ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ, ਸਕਰੀਨਸ਼ਾਟ ਲੈ ਲਿਓ। ਆ ਗਿਆ ਪਰਪਲ ਸ਼ੇਡ, ਇੱਕ ਆਊਗਾ ਇਹਦੇ ਵਿੱਚ ਯੈਲੋ ਕਲਰ। ਆ ਰਿਹਾ ਯੈਲੋ ਸ਼ੇਡ, ਆ ਵੀ ਸ਼ੇਡ ਬਹੁਤ ਸੋਹਣਾ ਹੈ ਦੇਖੋ। ਤੇਰਾਂ ਸੌ ਪੰਜਾਹ ਰੁਪਏ ਫਲੈਟ ਰੇਟ ਰਹੇਗਾ। ਆਪਣਾ ਸਕਰੀਨਸ਼ਾਟ ਲੈ ਲਓ। ਰੋਮੀ, ਮੋਡਲਾਂ ਦਿਖਾ ਦੇ ਪਾਇਆ ਹੋਇਆ ਸਾਰੇ, ਥੋੜਾ ਆਈਡੀਆ ਹੋ ਜਾਏਗਾ। ਇੱਕ ਆ ਰਿਹਾ ਗਾਜ਼ਰੀ ਸ਼ੇਡ। ਆ ਸ਼ੇਡ ਦੇਖ ਕਿੰਨਾ ਸੋਹਣਾ ਸ਼ੇਡ ਦੇਖੋ ਜੀ, ਕਿੰਨਾ ਪਿਆਰਾ। ਉਹ ਮਾਮਾ, ਤੂੰ ਨੀਚੇ ਰੱਖ ਉਹਨੂੰ ਮਾਡਲ ਨੂੰ।
ਕੋਈ ਨਹੀਂ, ਕੋਈ ਨਹੀਂ ਭਾਣਜੇ।
ਆ ਆ ਰਿਹਾ ਜੀ ਦੁਪੱਟਾ ਇਹਦਾ। ਇੱਕ ਆ ਰਿਹਾ ਜੀ ਆਹ ਵਾਲਾ ਗ੍ਰੀਨ ਸ਼ੇਡ, ਬੜਾ ਸੋਹਣਾ ਸ਼ੇਡ ਹੈ, ਨਿਓਨ ਗ੍ਰੀਨ ਜਿਹਾ ਕਲਰ ਆ। ਆ ਵੀ ਦਿਖਾ ਦੇ ਰੋਮੀ। ਇਹਨਾਂ ਦਾ ਵਿਦ ਮਾਡਲ ਸ਼ੂਟ ਹੋਇਆ ਹੋਇਆ ਐਨ ਪ੍ਰੋਪਰ। ਆ ਦੇਖੋ, ਇੱਕ ਆ ਰਿਹਾ ਗ੍ਰੇ ਸ਼ੇਡ। ਤੇਰਾਂ ਸੌ ਪੰਜਾਹ ਰੁਪਏ ਜੀ ਰੇਟ ਹੈਰਾਨ ਕਰਨ ਵਾਲਾ ਇਹਦਾ, ਨਹੀਂ ਤਾਂ ਇਹੋ ਜਿਹੀਆਂ ਕੈਟਲੋਗਾਂ ਤਾਂ ਐਂ ਲਾ ਲਓ ਦੋ ਦੋ ਹਜ਼ਾਰ ਤੋਂ ਘੱਟ ਮਿਲਦੀਆਂ ਹੀ ਨਹੀਂ। ਤੇਰਾਂ ਸੌ ਪੰਜਾਹ ਰੁਪਏ ਫਲੈਟ ਰੇਟ ਰਹੇਗਾ। ਆਪਣਾ ਸਕਰੀਨਸ਼ਾਟ ਲੈ ਲਓ ਫਟਾਫਟ। ਲੋ ਜੀ, ਅਗਲਾ ਅਗਲਾ ਕਨਸੈਪਟ ਦਿਖਾਉਣ ਜਾ ਰਿਹਾ, ਪਿਓਰ ਆਰਕੰਡੀ ਕੈਟਲੋਗ ਆ ਰਹੀ ਹੈ। ਇਹ ਵੀ ਟੀਐਮ ਬ੍ਰਾਂਡ ਦੀ ਹੈ, ਪ੍ਰੀਮੀਅਮ ਫੈਬਰਿਕ ਹੈ। ਆ ਦੇਖੋ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। H D printing, pure H D printing ਆ ਰਹੀ ਹੈ। ਉਹ ਸਾਰਾ ਨੈਕ ਤੇ, ਹਾਏ ਹਾਏ, ਨੈਕ ਦਿਖਾ ਰੋਮੀ, ਇਹ ਨੈਕ ਬਹੁਤ ਸੋਹਣਾ ਬਣਾ ਹੋਇਆ ਹੈ। ਸਾਰੀ ਸ਼ਰਟ ਨੇ ਐਮਬ੍ਰੋਇਡਰੀ ਆ ਰਹੀ ਹੈ, ਫਰੰਟ ਬੈਕ ਦੀ ਪ੍ਰਿੰਟਿੰਗ ਸੇਮ ਆ ਰਹੀ ਹੈ, ਲਾਈਨਿੰਗ ਦਾ ਸਟੱਫ ਦਿੱਤਾ ਹੋਇਆ ਵਿੱਚ ਹੀ। ਆ ਆ ਰਹੀ ਹੈ ਬਾਟਮ। ਆ ਦਿਖਾ ਦੇ ਮਾਡਲ ਦੇ ਪਾਇਆ ਰੋਮੀ।
ਔਰ ਦੁਪੱਟੇ ਦਾ ਸਟੱਫ ਆ ਰਿਹਾ ਬਿਲਕੁਲ ਨਵਾਂ। ਆਹ ਆ ਰਿਹਾ ਦੁਪੱਟਾ, ਆਹ ਆ ਰਿਹਾ ਦੁਪੱਟਾ। ਜਿਹੜੇ ਜਿਹੜਾ ਇਹਦਾ ਪ੍ਰਾਈਸ ਰਹੇਗਾ, ਉਹ ਰਹੇਗਾ ਇਕੱਤੀ ਸੌ ਪੰਜਾਹ ਰੁਪਏ। ਹਾਈ ਪ੍ਰੀਮੀਅਮ ਫੈਬਰਿਕ ਹੈ ਜੀ ਇਹ, ਹਾਈ ਪ੍ਰੀਮੀਅਮ। ਆ ਲਓ, ਡਿਜ਼ਾਈਨਿੰਗ ਚੈੱਕ ਕਰੋ। ਇੱਕ ਆ ਰਿਹਾ ਜੀ ਗ੍ਰੇ ਸ਼ੇਡ ਕਲਰ, ਦੇਖੋ। ਉਹ ਵੀ ਦਿਖਾ ਦੇ, ਮਾਡਲਾਂ ਦੇ ਪਾ ਦਿਖਾ ਦੇ ਬਸ ਪੀਸ ਸਾਰੇ ਸੋਹਣੇ ਨੇ ਮਾਡਲਾਂ ਦੇ ਪਾਏ ਹੋਏ। ਇੱਕ ਆ ਰਿਹਾ ਪਰਪਲ ਸ਼ੇਡ ਕਲਰ, ਦਿਖਾ ਦੇ ਮੰਮੀ, ਕਲਰ ਦਿਖਾ ਦੇ। ਆਏ ਹਾਏ, skin colour purple, skin purple ਦਾ ਕੰਬੀਨੇਸ਼ਨ ਚੈੱਕ ਕਰੋ, ਵਾਓ, ਸੁਪਰ ਹਿੱਟ। ਲਓ ਜੀ, ਇੱਕ ਆਏਗਾ ਗਾਜਰੀ ਸ਼ੇਡ, ਆ ਵੀ ਸ਼ੇਡ ਬੜਾ ਪਿਆਰਾ ਹੈ। ਆ ਦੇਖੋ, ਦਿਖਾ ਦੇ ਰੋਮੀ, ਆ ਵੀ ਪਾਇਆ ਮਾਡਲ ਦੇ ਸੂਟ ਵੀ ਦਿਖਾਈ ਜਾਈ। ਇੱਕ ਆਊਗਾ ਜੀ ਆਹ ਵਾਲਾ ਸ਼ੇਡ, ਤਿੰਨ ਮੀਟਰ ਦੀ ਸ਼ਰਟ ਆ, ਬਾਹਾਂ ਦਾ ਕੱਪੜਾ ਲਾ ਕੇ ਦਿੱਤਾ, ਸਾਰਾ ਹੈਂਡ ਵਰਕ ਕਰਿਆ ਹੋਇਆ ਸ਼ਰਟ ਤੇ। ਮਾਡਲਾਂ ਦਿਖਾ ਦੇ ਵੀ ਰੋਮੀ ਪਾਇਆ ਹੋਇਆ। ਇਹ ਸਾਰੇ ਏ ਕਲਾਸ ਨੇ। ਹਲੋ, ਇੱਕ ਆਏਗਾ ਇਹਦੇ ਵਿੱਚ ਬਲੂ ਸ਼ੇਡ, ਕਿੰਨੇ ਦੀ ਹੋ ਗਈ ਰੋਮੀ?
ਆਈਡੀ।
ਇੱਕ ਆਏਗਾ ਫਰੋਜ਼ੀ ਬਲੂ ਦਾ ਸ਼ੇਡ। ਤੁਸੀਂ ਕਲਰ ਕੋਈ ਵੀ ਬਾਏ ਕਰ ਲਓ, ਡਿਜ਼ਾਈਨ ਕੋਈ ਵੀ ਬਾਏ ਕਰ ਲਓ, ਇਹਦਾ ਇਕੱਤੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਸਕਰੀਨਸ਼ਾਟ ਲੈ ਲਿਓ। ਸੋ ਸਾਰੀਆਂ ਆਈਟਮਾਂ ਸੋਹਣੀਆਂ ਨੇ। ਸੋ ਹੁਣ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਲਓ ਫਟਾਫਟ। ਇੱਕ ਵੈਰਾਈਟੀ ਤੁਹਾਨੂੰ ਹੋਰ ਦਿਖਾ ਦਿੰਦਾ ਮੈਂ, ਇਹਦੇ 'ਚ ਦੋ ਤਿੰਨ ਆਈਟਮਾਂ ਆਈਆਂ ਨੇ ਨਵੀਆਂ। ਇੱਕ ਆਈਟਮ ਆ ਚੈੱਕ ਕਰ ਲਓ, ਇਹ ਆਪਣਾ ਆਰਟੀਕਲ ਰੀਸਟਾਕ ਹੋਇਆ ਬਰਬਰੀ ਦੇ ਵਿੱਚ। ਆਹ ਆ ਰਹੀ ਹੈ ਪ੍ਰਿੰਟਿੰਗ, ਸਾਰਾ ਲੈਸ ਵਰਕ ਆ ਰਿਹਾ, ਬਾਟਮ ਤੇ ਵਰਕ ਆਏਗਾ। ਬਾਟਮ ਦਿਖਾ ਦੇ ਰਹਾ। ਆਹ ਆ ਰਿਹਾ ਦੁਪੱਟਾ ਇਹਦਾ, ਬੱਤੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਇੱਕ ਆਰਟੀਕਲ ਰੀਸਟਾਕ ਹੋਇਆ ਬਰਬਰੀ ਦੇ ਵਿੱਚ, ਚੌਂਤੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਆਰੀ ਵਰਕ ਦੇ ਵਿੱਚ ਆ ਰਿਹਾ, ਕਲਰ ਕੰਬੀਨੇਸ਼ਨ ਡਿਫਰੈਂਟ ਹੈ। ਪਿਓਰ ਕਰੇਪ ਦੀ ਬਾਟਮ ਹੈ, ਬਾਟਮ ਤੇ ਸਾਰਾ ਵਰਕ ਕਰਿਆ ਹੋਇਆ, ਚੌਂਤੀ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਰੋਮੀ ਕਾ ਚੱਕੀ ਆਰਟੀਕਲ ਯਾਰ, ਆ ਲਓ, ਚੌਂਤੀ ਸੌ ਪੰਜਾਹ ਰੁਪਏ। ਅਗਲਾ ਆਰਟੀਕਲ ਆ ਰਿਹਾ ਜੀ ਆਹ ਵਾਲਾ, ਆ ਵੀ ਆਰਟੀਕਲ ਬਹੁਤ ਸੋਹਣਾ ਹੈ। ਇਹ ਟੈਬੀ ਲਾਈਨ ਦਾ ਆਰਟੀਕਲ ਹੈ, ਚੌਂਤੀ ਸੌ ਪੰਜਾਹ ਰੁਪਏ। ਵੀ ਸ਼ੇਪ ਨੈਕ ਹੈ, ਸਾਰਾ ਥ੍ਰੈਡ ਵਰਕ ਹੈ, ਕੋਈ ਲੈਸ ਵਰਕ ਨਹੀਂ ਹੈਗਾ, ਥ੍ਰੈਡ ਵਰਕ ਹੈ। ਰੋਮੀ, ਇੱਕ ਵਾਰੀ ਕਲੋਜ਼ ਅਪ ਤੋਂ ਦਿਖਾ ਦੇ। ਆਹ ਆ ਰਿਹਾ ਨੈਕ ਤੇ ਥ੍ਰੈਡ ਵਰਕ, ਘੇਰੇ ਤੇ ਥ੍ਰੈਡ ਵਰਕ ਆ ਰਿਹਾ। ਆਹ ਇਹਦੀ ਬਾਟਮ ਆ ਰਹੀ ਹੈ ਮੈਚਿੰਗ, ਇਹਦੇ ਚਾਰ ਤੋਂ ਤਿੰਨ ਤੋਂ ਚਾਰ ਰੰਗ ਮਿਲਣਗੇ। ਆਹ ਇਹਦੀ ਬਾਟਮ ਤੇ ਸਾਰਾ ਥ੍ਰੈਡ ਵਰਕ ਆ ਰਿਹਾ ਔਰ ਦੁਪੱਟਾ ਬਹੁਤ ਸੋਹਣਾ, ਟੈਬੀ ਦਾ ਦੁਪੱਟਾ ਆ ਰਿਹਾ, ਟੈਬੀ ਲਾਈਨ ਦਾ ਦੁਪੱਟੇ, tie and dye printing, four side thread work, cut work, four side ਸਾਰਾ ਥ੍ਰੈਡ ਵਰਕ ਆ ਰਿਹਾ। ਇਹਦੇ ਸ਼ੇਡ ਮਿਲਣਗੇ, ਇੱਕ ਮਿਲੂਗਾ ਫਰੋਜ਼ੀ ਕਲਰ, ਆਹ ਵੀ ਕਲਰ ਬਹੁਤ ਸੋਹਣਾ, ਕਲਰ ਤੁਸੀਂ ਕੋਈ ਵੀ ਬਾਏ ਕਰ ਲਿਓ। ਇੱਕ ਆ ਰਿਹਾ ਫਰੋਜ਼ੀ ਸ਼ੇਡ, ਇੱਕ ਆ ਰਿਹਾ ਜੀ ਇਸ ਦੇ ਵਿੱਚ ਆਹ ਵਾਲਾ ਸੀ ਗ੍ਰੀਨ ਦਾ ਸ਼ੇਡ, ਬੜਾ ਪਿਆਰਾ ਸ਼ੇਡ ਹੈ, ਪਿਸਤਾ ਕਲਰ। ਇੱਕ ਆ ਰਿਹਾ ਪਿਸਤਾ ਕਲਰ, ਇੱਕ ਆ ਰਿਹਾ ਜੀ ਇਸ ਦੇ ਵਿੱਚ ਆਹ ਵਾਲਾ ਸਕਿਨ ਸ਼ੇਡ, ਮਿਲਕੀ ਜਿਹਾ ਕਲਰ ਹੈ। ਚਾਰ ਰੰਗ ਮਿਲਣਗੇ, ਚਾਰੇ ਰੰਗ ਸੋਹਣੇ ਆ। ਚੌਂਤੀ ਸੌ ਪੰਜਾਹ ਰੁਪਏ ਪ੍ਰਾਈਸ ਹੈ। ਹੁਣ ਤੁਸੀਂ ਕੋਈ ਵੀ ਆਰਡਰ ਕਰਨਾ, ਡਿਸਕ੍ਰਿਪਸ਼ਨ 'ਚ ਨੰਬਰ ਪਾਏ ਹੋਏ ਆ, ਬਾਕੀ ਮੈਂ ਨੰਬਰ ਬੋਲ ਕੇ ਜਾਵਾਂਗਾ: ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ ਟ੍ਰਿਪਲ ਜ਼ੀਰੋ ਚੁਰਾਸੀ। ਆ ਦੋ ਨੰਬਰਾਂ ਤੇ WhatsApp ਚੱਲਦਾ, ਦੋਨਾਂ ਤੇ ਆਪਣੀ ਬੁਕਿੰਗ ਕਰਾ ਲਓ। ਬਾਕੀ ਵਿਜ਼ਿਟ ਲਈ ਸਾਡਾ ਐਡਰੈਸ ਹੈਗਾ Amritsariya mal jain, ਮਿੰਟੇ ਦੀ ਹੱਟੀ, sabzi mandi, near Gandhi ground, Samana, district Patiala. So video ਨੂੰ ਵੱਧ ਤੋਂ ਸ਼ੇਅਰ ਕਰ ਦਿਓ। Thank you so much.